ਸੱਤ ਕਦਮ ਕਿਹੜੇ ਆ ਜਿਹੜੇ ਸਾਨੂੰ ਚੁੱਕਣੇ ਆ, ਜਿਨ੍ਹਾਂ ਨਾਲ ਮੈਂ ਦੂਜਿਆਂ ਨੂੰ ਕੀ ਕਰ ਸਕਦਾ ਹਾਂ? ਉਤਸ਼ਾਹ ਕਰ ਸਕਦਾ। ਉਹ ਕਿਹੜੇ ਸੱਤ ਕਦਮ ਹੈ ਜਿਨ੍ਹਾਂ ਨੂੰ ਮੈਂ ਕਰਕੇ ਦੂਜਿਆਂ ਲਈ ਪ੍ਰੇਰਣਾ ਦਾ ਕਾਰਨ ਬਣ ਸਕਦਾ ਹਾਂ? ਮੇਰੀ ਜ਼ਿੰਦਗੀ ਦੂਜਿਆਂ ਦੇ ਲਈ ਉਤਸ਼ਾਹ ਦਾ ਕਾਰਨ ਹੋ ਸਕਦੀ ਹੈ। ਆਓ ਆਪਾਂ ਪ੍ਰਭੂ ਦੇ ਵਚਨ ਦੇ ਵਿੱਚ ਸਿੱਖਦੇ ਹਾਂ। ਹਾਂ, ਪਹਿਲਾ ਕਦਮ ਧਿਆਨ ਦਿਓ ਭੈਣੋ, ਸਮਝ ਲੱਗ ਰਹੀ ਤੁਹਾਨੂੰ? ਦੂਜਿਆਂ ਦੇ ਵਿਸ਼ਵਾਸ ਨੂੰ, ਦੂਜਿਆਂ ਦੇ ਕੀਤੇ ਹੋਏ ਕੰਮ ਨੂੰ ਕੀ ਕਰਨਾ ਆ? ਸਰਾਹੁਣਾ ਆ। ਤੁਸੀਂ ਦੂਜੇ ਜਿਹੜੇ ਕੋਈ ਚੰਗਾ ਕੰਮ ਕਰ ਰਿਹਾ ਆ, ਕੋਈ ਚੰਗਾ ਮਸੀਹੀ ਜੀਵਨ ਜੀ ਰਿਹਾ ਆ, ਤਾਂ ਤੁਸੀਂ ਉਹਦੀ ਕੀ ਕਰਨੀ ਆ? ਤਾਰੀਫ ਕਰਨ ਵਾਲੇ ਬਣਨਾ ਆ। ਤੁਸੀਂ ਉਹਦੀ ਚੰਗੀ ਗਵਾਹੀ ਦੇਣੀ ਆ। ਤੁਸੀਂ ਉਹਨੂੰ ਵਡਿਆ ਸਕਦੇ ਆ। ਤੁਸੀਂ ਕਹਿ ਸਕਦੇ, ਭਾਈ ਤੁਸੀਂ ਬਹੁਤ ਹੀ ਚੰਗਾ ਕੀ ਕਰ ਰਹੇ ਆ? ਕੰਮ ਕਰ ਰਹੇ ਆ। ਪ੍ਰੋਬਲਮ ਕਿੱਥੇ ਹੈ? ਜਦੋਂ ਆਪਾਂ ਕਿਸੇ ਦੇ ਚੰਗੇ ਕੰਮ ਨੂੰ ਦੇਖ ਕੇ ਵਡਿਆਉਂਦੇ ਨਹੀਂ, ਜਦੋਂ ਆਪਾਂ ਕਿਸੇ ਦੇ ਚੰਗੇ ਕੀਤੇ ਹੋਏ ਕੰਮ ਨੂੰ ਚੰਗਾ ਨਹੀਂ ਕਹਿੰਦੇ, ਅਕਸਰ ਅਸੀਂ ਦੂਜਿਆਂ ਦੀਆਂ ਜ਼ਿੰਦਗੀਆਂ 'ਚ ਕਮੀਆਂ ਕੱਢਣ ਵਾਲੇ ਹੁੰਦੇ ਹਾਂ। ਅਕਸਰ ਅਸੀਂ ਦੂਜਿਆਂ ਦੀਆਂ ਜ਼ਿੰਦਗੀਆਂ 'ਚ ਕੀ ਕੱਢਦੇ ਹਾਂ? ਇਹ ਕੰਮ ਤੁਸੀਂ ਨਹੀਂ ਕਰਨਾ, ਇਹ ਕੰਮ ਤੁਹਾਨੂੰ ਕਰਨ ਦੀ ਇਜਾਜ਼ਤ ਪਰਮੇਸ਼ਰ ਦਾ ਵਚਨ ਨਹੀਂ ਦਿੰਦਾ। ਕਮੀਆਂ ਕੱਢਣਾ, ਦੋਸ਼ ਲਾਉਣਾ ਪਰਮੇਸ਼ਰ ਦੇ ਲੋਕਾਂ ਦਾ ਕੰਮ ਨਹੀਂ ਹੈਗਾ। ਮੈਂ ਫੇਰ ਦੱਸ ਰਿਹਾ, ਕਮੀਆਂ ਕੱਢਣਾ, ਦੋਸ਼ ਲਾਉਣਾ ਪਰਮੇਸ਼ਰ ਦੇ ਲੋਕਾਂ ਦਾ ਕੰਮ ਪ੍ਰਭੂ ਯਿਸੂ ਨੂੰ ਪਤਾ ਸੀ ਕਿ ਯਹੂਦਾ ਮੈਨੂੰ ਫੜਾਏਗਾ।
ਨਹੀਂ ਹੈ।
ਪ੍ਰਭੂ ਯਿਸੂ ਨੂੰ ਪਤਾ ਸੀ ਕਿ ਯਹੂਦੀ ਮੇਰੇ ਨਾਲ ਕੀ ਕਰਦੇ ਪਏ ਆ, ਪਰ ਪ੍ਰਭੂ ਨੇ ਕਦੇ ਵੀ ਉਹਨਾਂ ਉੱਤੇ ਕੀ ਨਹੀਂ ਲਾਏ।
ਦੋਸ਼ ਨਹੀਂ ਲਾਇਆ।
ਪ੍ਰਭੂ ਨੇ ਤਾੜਨਾ ਜ਼ਰੂਰ ਕੀਤੀ ਉਹਨਾਂ ਦੀ, ਪ੍ਰਭੂ ਨੇ ਉਹਨਾਂ ਨਾਲ ਕਦੇ ਵੀ ਮਤਭੇਦ ਨਹੀਂ ਕੀਤਾ, ਆਪਣੇ ਚੇਲੇ ਨਾਲ ਵੀ ਨਹੀਂ ਕੀਤਾ ਜਿਹਨੇ ਉਹਨੂੰ ਫੜਾਇਆ ਸੀ। ਔਰ ਪ੍ਰਭੂ ਸਾਨੂੰ ਨਹੀਂ ਚਾਹੁੰਦਾ ਕਿ ਅਸੀਂ ਦੋਸ਼ ਲਾਉਣ ਵਾਲੇ ਹੋਈਏ, ਕਮੀਆਂ ਕੱਢਣ ਵਾਲੇ ਹੋਈਏ। ਪ੍ਰਭੂ ਕੀ ਕਹਿੰਦਾ ਆ? ਜਿਹੜਾ ਚੰਗਾ ਕਰਦਾ ਉਹਦੀ ਕੀ ਕੀਤੀ ਜਾਵੇ? ਸਰਾਹਨਾ ਕਰੀਏ। ਪ੍ਰਭੂ ਨੇ ਆਪ ਕੀਤੀ। ਉਹਨੇ ਆਖਿਆ, ਪਿਛਲੇ ਦਿਨਾਂ 'ਚ ਆਪਾਂ ਸਿੱਖਿਆ ਸੀ ਨਾ ਕਿ ਉਹਨੇ ਆਖਿਆ, ਹੇ ਸ਼ਾਬਾਸ਼ ਅਤੇ ਮਾਤਬਰ ਨੌਕਰ। ਇਹ ਕੀ ਆ? ਉਹਦੇ ਕੀਤੇ ਹੋਏ ਕੰਮ ਦੀ ਸਰਾਹਨਾ ਕਰਨਾ। ਜਦੋਂ ਆਪਾਂ ਕਿਸੇ ਵਿਅਕਤੀ ਦੇ ਕੰਮ ਨੂੰ ਸਰਾਹੁੰਦੇ ਆ ਤਾਂ ਉਹ ਵਿਅਕਤੀ ਹੋਰ ਪ੍ਰਭੂ ਵਿੱਚ ਕੀ ਹੁੰਦਾ ਆ? ਉਤਸ਼ਾਹਿਤ ਹੁੰਦਾ ਆ। ਹਾਲੇਲੂਇਆ।
ਹਾਲੇਲੂਇਆ।
ਬਰਨਾਬਾਸ ਜਦੋਂ ਅੰਤਾਕੀਆ ਦੀ ਕਲੀਸਿਆ 'ਚ ਗਿਆ ਤਾਂ ਸਭ ਤੋਂ ਪਹਿਲਾਂ ਉਹਨੇ ਜਾ ਕੇ ਕੀ ਕੀਤਾ? ਉੱਥੇ ਪਰਮੇਸ਼ਰ ਦੀ ਕਿਰਪਾ ਦੇਖੀ ਔਰ ਫਿਰ ਉਹਨੇ ਕੀ ਹੋਇਆ? ਆਨੰਦ ਹੋਇਆ। ਉਹ ਕੀ ਹੋਇਆ?
ਆਨੰਦ ਹੋਇਆ।
ਇਦਾਂ ਤਾਂ ਨਹੀਂ ਇੱਥੇ ਲਿਖਿਆ ਵੀ ਉਹ ਦੁਖੀ ਹੋ ਗਿਆ। ਉਹਨੇ ਇਦਾਂ ਤਾਂ ਨਹੀਂ ਕਿਹਾ ਵੀ ਭਾਈ ਤੁਸੀਂ ਇੱਥੇ ਜਾ ਕੇ ਪ੍ਰਚਾਰ ਕਰਨ ਨੂੰ ਲੱਗ ਪਏ ਕਰਨ। ਉਹਨੇ ਇਦਾਂ ਤਾਂ ਨਹੀਂ ਕੀਤਾ ਵੀ ਹਾਂ ਕੀ ਕੀਤਾ ਤੁਸੀਂ ਲੋਕਾਂ ਨੂੰ ਪ੍ਰਭੂ ਕੋਲ ਲੈ ਆਏ। ਉਹਨੇ ਜਾ ਕੇ ਆਨੰਦ ਕੀਤਾ ਤੇ ਖੁਸ਼ੀ ਮਨਾਈ। ਉਹਨੇ ਆਖਿਆ, ਬੜੀ ਖੁਸ਼ੀ ਦੀ ਗੱਲ ਆ ਵੀ ਤੁਹਾਡੇ ਉੱਤੇ ਪ੍ਰਭੂ ਦੀ ਕੀ ਹੋਈ ਹੈ। ਪਹਿਲਾ ਕਦਮ, ਦੂਜਿਆਂ ਦੇ ਕੰਮ ਨੂੰ ਸਰਾਹੁਣਾ ਸਿੱਖੀਏ ਆਪਾਂ। ਕੀ ਕਰਨਾ ਸਿੱਖੀਏ?
ਪਤੀ ਆਪਣੀ ਪਤਨੀ ਨੂੰ ਸਰਾਵੇ, ਪਤੀ ਆਪਣੀ ਪਤਨੀ ਨੂੰ ਪਤਨੀ ਨੂੰ ਸਰਾਵੇ, ਪਤਨੀ ਆਪਣੇ ਪਤੀ ਨੂੰ ਸਰਾਵੇ, ਮਾਂ-ਬਾਪ ਆਪਣੇ ਬੱਚਿਆਂ ਨੂੰ ਸਰਾਉਣ ਔਰ ਬੱਚੇ ਮਾਂ-ਬਾਪ ਨੂੰ ਸਰਾਉਣ। ਤਦ ਇੱਕ ਘਰ ਦੇ ਵਿੱਚ ਅਸੀਂ ਇੱਕ ਦੂਜੇ ਨੂੰ ਕੀ ਕਰ ਸਕਦੇ ਹਾਂ? ਉਤਸ਼ਾਹ ਕਰ ਸਕਦੇ ਹਾਂ। ਵਿਸ਼ਵਾਸੀ ਸੇਵਕ ਨੂੰ ਸਰਾਉਣ, ਸੇਵਕ ਵਿਸ਼ਵਾਸੀਆਂ ਨੂੰ ਸਰਾਵੇ ਔਰ ਸਾਰੇ ਰਲ ਕੇ ਅਸੀਂ ਇੱਕ ਦੂਜੇ ਨੂੰ ਸਰਾਈਏ ਤਾਂ ਸਾਡੀ ਆਤਮਿਕ ਕੀ ਹੋ ਸਕਦੀ ਹੈ? ਕਮੀਆਂ ਕਿਹ ਚ ਨਹੀਂ ਦੱਸੋ ਬਈ। ਪ੍ਰਭੂ ਨੇ ਆਖਿਆ ਪਹਿਲਾਂ ਪੱਥਰ ਉਹ ਮਾਰੇ ਜਿਹਨੇ ਕਦੇ ਕੋਈ ਕੀ ਨਹੀਂ ਕੀਤਾ।
ਪਾਪ ਨਹੀਂ ਕੀਤਾ।
ਕਿਹਨੇ ਮਾਰਿਆ ਪੱਥਰ?
ਕਿਸੇ ਨੇ ਨਹੀਂ।
ਯਿਸੂ ਨੇ ਆਖਿਆ ਜਾ, ਮੈਂ ਵੀ ਤੈਨੂੰ ਨਹੀਂ ਮਾਰਦਾ। ਇਹ ਹੈ ਸਾਡੇ ਪ੍ਰਭੂ ਦੀ ਸਿੱਖਿਆ। ਪ੍ਰਭੂ ਨਹੀਂ ਚਾਹੁੰਦਾ ਕਿ ਅਸੀਂ ਦੋਸ਼ ਲਾਉਣ ਵਾਲੇ ਹੋਈਏ। ਪੌਲਸ ਨੇ ਥੈਸਲੋਨਿਕ ਦੇ ਵਿਸ਼ਵਾਸੀਆਂ ਨੂੰ ਸਰਾਇਆ ਅਤੇ ਉਸਨੇ ਕਿਹਾ, ਕੋਈ ਭਰਾ ਮੇਰੇ ਨਾਲ ਪੜ੍ਹੀਏ ਪਹਿਲਾਂ ਥੈਸਲੋਨਿਕ ਉਹਦਾ ਇੱਕ ਦਾ ਛੇ ਤੇ ਸੱਤ ਵਚਨ ਪੜ੍ਹ ਦਿਓ ਜੀ। ਜੇ ਤੁਸੀਂ ਜਲਦੀ ਪੜੋਗੇ ਆਪਾਂ ਜਲਦੀ ਸੁਣ।
ਅਤੇ ਤੁਸੀਂ ਉਸ ਵਚਨ ਨੂੰ ਵੱਡੀ ਬਿਪਤਾ ਵਿੱਚ ਪਵਿੱਤਰ ਆਤਮਾ ਦੇ ਆਨੰਦ ਨਾਲ ਕਬੂਲ ਕਰਕੇ ਸਾਡੀ ਅਤੇ ਪ੍ਰਭੂ ਦੀ ਰੀਸ ਕਰਨ ਲੱਗ ਪਏ ਸੋ।
ਹਾਂ, ਪੌਲਸ ਨੇ ਆਖਿਆ ਤੁਸੀਂ ਵੱਡੀ ਵਿਪਤਾ ਵਿੱਚ ਪਰਮੇਸ਼ਰ ਦੇ ਵਚਨ ਨੂੰ ਕੀ ਕੀਤਾ? ਗ੍ਰਹਿਣ ਕੀਤਾ। ਸਾਡੀ ਅਤੇ ਨਾਲੇ ਪਰਮੇਸ਼ਰ ਦੇ ਵਚਨ ਦੀ ਕੀ ਕਰਨ ਲੱਗ ਗਿਆ ਸੀ?
ਰੀਸ।
ਰੀਸ ਕਰਨ ਲੱਗ ਗਿਆ। ਹਾਂਜੀ, ਸੱਤ ਵਚਨ।
ਐਸੋ ਤੀਕ ਜੋ ਤੁਸੀਂ ਉਹਨਾਂ ਸਭਨਾਂ ਨਿਹਚਾਵਾਨਾਂ ਲਈ ਜਿਹੜੇ ਮਕਦੂਨੀਆ ਤੇ ਅਖਾਇਆ ਵਿੱਚ ਹਨ ਨਮੂਨਾ ਬਣੇ।
ਹਾਂ, ਪੌਲਸ ਥੈਸਲੋਨਿਕ ਦੇ ਲੋਕਾਂ ਨੂੰ ਕਹਿੰਦਾ ਉਹ ਤੁਹਾਡੇ ਨਿਹਚਾ ਦਾ ਤਾਂ ਬੜਾ ਪ੍ਰਚਾਰ ਹੁੰਦਾ ਪਿਆ ਮੇਰੇ ਭਰਾਵੋ, ਅਤੇ ਤੁਸੀਂ ਦੂਜਿਆਂ ਲਈ ਕੀ ਬਣ ਗਏ ਆ?
ਨਮੂਨਾ।
ਇਹ ਹੈ ਸਰਾਹਨਾ ਕਰਨੀ, ਇਹ ਹੈ ਉਹਨਾਂ ਨੂੰ ਪੁਸ਼ ਕਰਨਾ, ਇਹ ਹੈ ਉਹਨਾਂ ਦੀ ਹਿੰਮਤ ਨੂੰ ਵਧਾਉਣਾ। ਔਰ ਪੌਲਸ ਨੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਤੇ ਉਹਨਾਂ ਨੂੰ ਕਿਹਾ ਤੁਹਾਡਾ ਵਿਸ਼ਵਾਸ ਦੂਜਿਆਂ ਤੇ ਉਜਾਗਰ ਹੋ ਗਿਆ। ਔਰ ਸਾਨੂੰ ਸੜਨਾ ਨਹੀਂ ਆ। ਕੀ ਨਹੀਂ ਕਰਨਾ ਸਾਨੂੰ? ਜਦੋਂ ਕੋਈ ਵਿਸ਼ਵਾਸੀ ਵਧਦਾ ਫੁੱਲਦਾ ਆ, ਉਹਦੇ ਵਧਣ ਫੁੱਲਣ ਤੇ ਸੜਨਾ ਨਹੀਂ ਹੈ। ਬਰਨਾਬਾਸ ਅੰਤਾਕੀਆ 'ਚ ਜਾ ਕੇ ਸੜਿਆ ਨਹੀਂ ਲਿਖਿਆ ਆ, ਲਿਖਿਆ ਉਹ ਆਨੰਦ ਹੋਇਆ। ਕੀ ਹੋਇਆ?
ਆਨੰਦ ਹੋਇਆ।
ਆਨੰਦ ਹੋਇਆ। ਕਿਉਂ? ਉਹਨਾਂ ਨੂੰ ਵੱਧਦੇ ਦੇਖੇ। ਜਿਹੜੇ ਥਸਲੋ- ਅ, ਅੰਤਾਕੀਆ 'ਚ ਵਿਸ਼ਵਾਸੀ ਸੀ ਉਹ ਕੋਈ ਪ੍ਰਚਾਰਕ ਨਹੀਂ ਸੀਗੇ, ਉਹ ਸੇਵਾਦਾਰ ਨਹੀਂ ਸੀ, ਉਹ ਇੱਕ ਆਮ ਵਿਸ਼ਵਾਸੀ ਸੀ। ਬਰਨਾਬਾਸ ਇੱਕ ਸੇਵਕ ਵਜੋਂ ਗਿਆ ਸੀ, ਪਰ ਉਹਨੇ ਜਾ ਕੇ ਇਦਾਂ ਨਹੀਂ ਕਿਹਾ ਵੀ ਸੇਵਕ ਤਾਂ ਮੈਂ ਆ। ਉਹਨੇ ਉਹਨਾਂ ਵਿਸ਼ਵਾਸੀਆਂ ਦੇ ਕੰਮ ਨੂੰ ਦੇਖ ਕੇ ਆਨੰਦ ਹੋਇਆ, ਕਿਉਂਕਿ ਉਹਨਾਂ ਉੱਤੇ ਪਰਮੇਸ਼ਰ ਦੀ ਕੀ ਹੋਈ ਸੀ? ਕਿਰਪਾ ਹੋਈ ਸੀ। ਪੌਲਸ ਨੇ ਥੈਸਲੋਨਿਕ ਦੇ ਲੋਕਾਂ ਨੂੰ ਕਿਹਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਡੇ ਵਿਸ਼ਵਾਸ ਦੀ ਚਰਚਾ ਹੋ ਰਹੀ ਹੈ, ਤੁਸੀਂ ਦੂਜਿਆਂ ਲਈ ਆਦਰਸ਼ ਬਣ ਗਏ ਹੋ। ਪਹਿਲਾ ਕਦਮ ਅਸੀਂ ਕੀ ਦੇਖਿਆ? ਦੂਜਿਆਂ ਦੇ ਕੰਮ ਨੂੰ, ਵਿਸ਼ਵਾਸ ਨੂੰ ਜੇ ਉਹ ਵੱਧ ਰਿਹਾ ਕੀ ਕਰਨਾ ਆ? ਸਰਾਹੁਣਾ ਸਿੱਖੀਏ ਆਪਾਂ। ਦੂਸਰਾ ਕਦਮ, ਦੂਸਰਾ ਕਦਮ, ਪਰਮੇਸ਼ਰ ਦੇ ਬਚਨ ਉੱਤੇ ਸ਼ੱਕ ਨਾ ਕਰੋ, ਦੂਜਿਆਂ ਨੂੰ ਵਾਅਦੇ ਯਾਦ ਕਰਾਉਣਾ। ਪਰਮੇਸ਼ਰ ਦੇ ਵਚਨ ਦੇ ਉੱਤੇ ਅਸੀਂ ਸ਼ੰਕਾ ਨਾ ਕਰੀਏ, ਉਹਨਾਂ ਨੂੰ ਪਰਮੇਸ਼ਰ ਦੇ ਵਾਅਦਿਆਂ ਨੂੰ ਯਾਦ ਕਰਾਉਣਾ। ਸਾਨੂੰ ਕੀ ਕਰਨਾ ਆ? ਤੁਹਾਨੂੰ ਥੋੜਾ ਸਮਝਣ 'ਚ ਦਿੱਕਤ ਲੱਗ ਸਕਦੀ ਹੈ। ਪਹਿਲਾ ਪਤਰਸ ਦਾ, ਸੌਰੀ, ਦੂਸਰਾ ਪਤਰਸ ਤਿੰਨ ਦਾ ਅੱਠ ਤੇ ਨੌ ਵਚਨ ਦੇ ਵਿੱਚ ਪਤਰਸ ਨੇ ਵਿਸ਼ਵਾਸੀਆਂ ਨੂੰ ਕਿਹਾ, ਹੇ ਭਰਾਵੋ, ਹੇ ਪਿਆਰਿਓ, ਇੱਕ ਗੱਲ ਤੁਹਾਤੋਂ ਭੁੱਲੀ ਨਾ ਰਹੇ, ਪਰਮੇਸ਼ਰ ਆਪਣੇ ਵਾਅਦੇ ਦਾ ਮੱਠਾ ਨਹੀਂ ਹੈ। ਕੀ ਆਖਿਆ ਪਤਰਸ ਨੇ ਵਿਸ਼ਵਾਸੀਆਂ ਨੂੰ? ਹੇ ਭਰਾਵੋ, ਦੂਜਾ ਪਤਰਸ ਤਿੰਨ ਦਾ ਅੱਠ ਤੇ ਨੌ ਵਚਨ ਚ ਉਹਨੇ ਆਖਿਆ,
ਹੇ ਪਿਆਰਿਓ, ਇਹ ਗੱਲ ਤੁਹਾਤੋਂ ਭੁੱਲੀ ਨਾ ਰਹੇ ਭਾਈ ਪ੍ਰਭੂ ਦੇ ਅੱਗੇ ਇੱਕ ਦਿਨ ਹਜ਼ਾਰ ਵਰੇ ਵਰਗਾ ਜਿਹਾ ਹੈ ਅਤੇ ਹਜ਼ਾਰ ਵਰਾ ਇੱਕ ਦਿਨ ਜਿਹਾ ਹੈ।
ਹਾਂ ਹਾਂ, ਪਤਰਸ, ਹਾਂਜੀ, ਸੋ ਠੀਕ ਠੀਕ ਹੈ ਬ੍ਰਦਰ, thank you.
ਪ੍ਰਭੂ ਆਪਣੇ ਵਾਅਦੇ ਵਾਅਦੇ
ਉਹਨੇ ਆਖਿਆ ਪ੍ਰਭੂ ਆਪਣੇ ਵਾਅਦੇ ਦਾ ਕੀ ਨਹੀਂ ਹੈਗਾ?
ਮੱਠਾ ਨਹੀਂ ਹੈ।
ਮੱਠਾ ਨਹੀਂ, ਪ੍ਰਭੂ ਕੱਚਾ ਨਹੀਂ ਹੈਗਾ, ਪ੍ਰਭੂ ਨੇ ਜੋ ਵਾਅਦਾ ਕੀਤਾ ਉਹ ਵਫਾਦਾਰ ਹੈ। ਆਪਾਂ ਕੀ ਕਰਨਾ ਆ? ਦੂਜਾ ਕਦਮ, ਇੱਕ ਦੂਜੇ ਨੂੰ ਪਰਮੇਸ਼ਰ ਦੇ ਵਾਅਦੇ ਕੀ ਦਿਲਾਉਣੇ ਆ? ਯਾਦ ਦਿਲਾਉਣੇ ਆ। ਅਸੀਂ ਪਰਮੇਸ਼ਰ ਦੇ ਵਚਨ ਦੇ ਦੁਆਰਾ, ਇਹਨੂੰ ਇਦਾਂ ਵੀ ਕਹਿ ਸਕਦੇ ਹਾਂ, ਪਰਮੇਸ਼ਰ ਦੇ ਵਚਨ ਦੇ ਦੁਆਰਾ ਜਿਹੜੇ ਦਿੱਤੇ ਗਏ ਵਾਅਦੇ ਆ, ਉਹਨਾਂ ਦੁਆਰਾ ਇੱਕ ਦੂਜੇ ਦੀ ਹਿੰਮਤ ਵਧਾਣੀ। ਜਦੋਂ ਕਲੀਸਿਆ ਸਤਾਓ ਵਿੱਚ ਨਿਕਲ ਰਹੇ ਸੀ, ਜਦੋਂ ਕਲੀਸਿਆ ਦੇ ਉੱਤੇ ਸਤਾਓ ਸੀ, ਪਰੇਸ਼ਾਨੀ ਸੀ, ਜਦੋਂ ਲੋਕ ਕਲੀਸਿਆ ਦੇ ਵਿਸ਼ਵਾਸੀਆਂ ਨੂੰ ਸਤਾ ਰਹੇ ਸੀ, ਬਹੁਤ ਸਾਰੇ ਲੋਕ ਸ਼ੰਕਾ ਵਿੱਚ ਆ ਗਏ, ਬਹੁਤ ਸਾਰੇ ਲੋਕਾਂ ਨੇ ਸ਼ੱਕ ਕੀਤੀ ਹੋਵੇਗੀ। ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਹੇ ਪਿਆਰਿਓ, ਇੱਕ ਗੱਲ ਤੁਹਾਡੇ ਤੋਂ ਲੁਕੀ ਨਾ ਰਹੇ। ਬਹੁਤ ਸਾਰੇ ਲੋਕ ਤੁਹਾਡੇ ਪ੍ਰਭੂ ਦੇ ਉੱਤੇ ਜੋ ਉਂਗਲ ਚੱਕਦੇ ਆ ਕਿ ਪ੍ਰਭੂ ਦੋ ਹਜ਼ਾਰ ਸਾਲ ਹੋ ਗਏ ਹੱਲੇ ਤੱਕ ਨਹੀਂ ਆਇਆ, ਪਰ ਕਹਿੰਦਾ ਇੱਕ ਗੱਲ ਤੁਹਾਡੇ ਤੋਂ ਕੀ ਨਾ ਰਹੇ, ਲੁਕੀ ਨਾ ਰਹੇ ਕਿ ਪ੍ਰਭੂ ਆਪਣੇ ਵਾਅਦੇ ਦਾ ਕੀ ਨਹੀਂ ਹੈਗਾ, ਮੱਠਾ ਨਹੀਂ ਹੈ। ਪੌਲਸ ਨੇ ਪੌਲਸ ਨੇ ਜਿਹੜਾ ਅਸੀਂ ਜਦੋਂ ਪੜ੍ਹਦੇ ਹਾਂ, ਪੌਲਸ ਨੇ ਥੈਸਲੋਨਿਕ ਦੇ ਲੋਕਾਂ ਨੂੰ ਵੀ ਕਿਹਾ, ਉਹਨਾਂ ਨੇ ਕੀ ਕਿਹਾ? ਹੇ ਭਰਾਵੋ, ਅਸੀਂ ਨਹੀਂ ਚਾਹੁੰਦੇ ਤੁਸੀਂ ਉਹਨਾਂ ਦੀ ਬਿੱਥਿਆ ਤੋਂ ਜਿਹੜੇ ਸੁੱਤੇ ਪਏ ਕੀ ਰਹੋ। ਹਾਂ, ਪੌਲਸ ਨੇ ਵੀ ਥੈਸਲੋਨਿਕ ਦੇ ਲੋਕਾਂ ਨੂੰ ਕੀ ਕੀਤਾ? ਉਤਸ਼ਾਹਿਤ ਕੀਤਾ। ਕਿਹਦੇ ਨਾਲ? ਦੂਜਾ ਕਦਮ ਕੀ ਹੈ? ਪਰਮੇਸ਼ਰ ਦੇ ਵਾਅਦਿਆਂ ਨੂੰ ਇੱਕ ਦੂਜੇ ਨੂੰ ਦੱਸਣਾ। ਜਦੋਂ ਕੋਈ ਨਿਰਾਸ਼ ਹੋਵੇ, ਉਹਨਾਂ ਕਹਿਣਾ ਨਾ ਡਰ, ਪ੍ਰਭੂ ਨੇ ਆਖਿਆ ਮੰਗੋ ਤਾਂ। ਜਦੋਂ ਮੈਂ ਪਰੇਸ਼ਾਨ ਹਾਂ, ਨਾ ਡਰ, ਪ੍ਰਭੂ ਨੇ ਆਖਿਆ ਮੈਨੂੰ ਪੁਕਾਰ ਤਾਂ ਮੈਂ ਤੇਰੀ ਪ੍ਰਾਰਥਨਾ ਦਾ ਕੀ ਦਿਆਂਗਾ। ਹਾਂ, ਅਸੀਂ ਇੱਕ ਦੂਜੇ ਨੂੰ ਇਦਾਂ ਕੀ ਦੇ ਸਕਦੇ ਹਾਂ? ਤਸੱਲੀ ਦੇ ਸਕਦੇ ਹਾਂ। ਪਹਿਲਾ ਕਦਮ ਅਸੀਂ ਪ੍ਰਭੂ ਦੇ ਵਚਨ ਵਿੱਚ ਲਿਖਿਆ ਕਿ ਦੂਜਿਆਂ ਦੇ ਕੰਮਾਂ ਨੂੰ ਸਰਾਹੁਣਾ। ਦੂਸਰਾ ਕਦਮ, ਪ੍ਰਭੂ ਦੇ ਵਾਅਦਿਆਂ ਨੂੰ ਅਸੀਂ ਇੱਕ ਦੂਜੇ ਨੂੰ ਕੀ ਕਰਾਉਣਾ ਆ? ਯਾਦ ਕਰਾਉਣਾ ਆ। ਇੱਕ ਦੂਜੇ ਨੂੰ ਦੱਸਣਾ, ਭਾਈ ਤੂੰ ਚਿੰਤਾ ਕਿਹਦੀ ਕਰਦਾ ਆ, ਵਚਨ 'ਚ ਇਦਾਂ ਲਿਖਿਆ ਆ ਤੇਰੇ ਬਾਰੇ। ਯਿਸੂ ਨੇ ਆਖਿਆ ਮੈਂ ਤੈਨੂੰ ਕਦੇ, ਮੈਂ ਤੈਨੂੰ ਕਦੇ ਨਾ ਤਿਆਗਾਂਗਾ।
ਨਾ ਛੱਡਾਂ। ਨਾ ਤਿਆਗ।
ਵੇਖ, ਮੈਂ ਯੁੱਗ ਦੇ ਅੰਤ ਤੀਕਰ ਤੇਰੇ, ਨਾ ਡਰ, ਨਾ ਘਾਬਰ, ਮੇਰੇ ਉੱਤੇ ਵਿਸ਼ਵਾਸ ਕਰ।
ਨਾਲ ਹਾਂ।
ਅਸੀਂ ਇੱਕ ਦੂਜੇ ਨੂੰ ਇੱਦਾਂ ਵਾਅਦੇ ਯਾਦ ਦਿਲਾ ਕੇ ਉਸ ਨੂੰ ਉਤਸ਼ਾਹਿਤ ਕਰਦੇ ਹਾਂ। ਤੀਸਰਾ ਕਦਮ ਜੋ ਸਾਨੂੰ ਕਰਨਾ ਹੈ, ਤੀਜਾ ਕਦਮ ਜੋ ਸਾਨੂੰ ਕਰਨਾ, ਸਾਨੂੰ ਮੁਸ਼ਕਲ ਹਾਲਾਤਾਂ ਵਿੱਚ ਇੱਕ ਦੂਜੇ ਦੀ ਮਦਦ ਕਰਨੀ ਹੈ। ਤੀਜਾ ਕਦਮ ਕੀ ਹੈ ਭਾਜੀ?
ਸਾਨੂੰ ਮੁਸ਼ਕਲ ਹਾਲਾਤਾਂ ਵਿੱਚ
ਮੁਸ਼ਕਲ ਹਾਲਾਤਾਂ ਵਿੱਚ ਇੱਕ ਦੂਜੇ ਦੀ ਕੀ ਕਰਨੀ ਹੈ? ਮਦਦ ਕਰਨੀ ਹੈ। ਫੇਰ ਦੱਸ ਰਿਹਾ, ਤੀਸਰਾ ਕਦਮ, ਮੁਸ਼ਕਲ ਹਾਲਾਤਾਂ ਵਿੱਚ ਸਾਨੂੰ ਇੱਕ ਦੂਜੇ ਦੀ ਕੀ ਕਰਨੀ ਹੈ? ਮਦਦ ਕਰਨੀ ਹੈ। ਰਸੂਲਾਂ ਦੇ ਕਿਤਾਬ ਗਿਆਰਾਂ ਅਧਿਆਏ ਉਹਦੇ ਸਤਾਈ ਤੋਂ ਉਨੱਤੀ ਵਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਅੰਤਾਕੀਆ ਦੀ ਕਲੀਸਿਆ ਦੇ ਜ਼ਰੂਰਤਮੰਦ ਵਿਸ਼ਵਾਸੀਆਂ ਲਈ ਮਦਦ ਕਰਨ ਦੇ ਲਈ ਬਰਨਾਬਾਸ ਨੂੰ ਕਲੀਸਿਆ ਨੇ ਭੇਜਿਆ ਤਾਂ ਕਿ ਉਹ ਜ਼ਰੂਰਤਮੰਦ ਵਿਸ਼ਵਾਸੀਆਂ ਦੀ ਕੀ ਕਰ ਸਕੇ? ਮਦਦ ਕਰ ਸਕੇ। ਔਰ ਬਰਨਾਬਾਸ ਅੰਤਾਕੀਆ ਦੇ ਵਿੱਚ ਜਾ ਕੇ ਕਲੀਸਿਆ ਦੀ ਕੀ ਕਰ ਸਕਿਆ? ਮਦਦ ਕਰ ਸਕਿਆ। ਅਸੀਂ ਕਿਉਂ ਇੱਥੇ ਪੜ੍ਹ ਰਹੇ ਹਾਂ ਰਸੂਲਾਂ ਦੇ ਕਿਤਾਬ ਬਰਨਾਬਾਸ ਬਾਰੇ? ਕਿਉਂਕਿ ਅਸੀਂ ਬਰਨਾਬਾਸ ਦੀ ਹੀ ਜ਼ਿੰਦਗੀ ਨੂੰ ਸਿੱਖ ਰਹੇ ਹਾਂ। ਬਰਨਾਬਾਸ ਨੇ ਜਾ ਕੇ ਅੰਤਾਕੀਆ ਦੇ ਵਿਸ਼ਵਾਸੀ ਭੈਣ ਭਰਾਵਾਂ ਦੀ ਕੀ ਕੀਤੀ? ਮਦਦ ਕੀਤੀ। ਔਰ ਬਰਨਾਬਾਸ ਨੇ ਆਪਣੀ ਜ਼ਮੀਨ ਵੇਚ ਕੇ ਜ਼ਰੂਰਤਮੰਦਾਂ ਦੀ ਕੀ ਕੀਤੀ? ਰਸੂਲਾਂ ਦੇ ਕਿਤਾਬ ਚਾਰ ਦੇ ਛੱਤੀ ਵਚਨ ਚ ਪੜ੍ਹਦੇ ਹਾਂ, ਬਰਨਾਬਾਸ ਨੇ ਆਪਣੀ ਜ਼ਮੀਨ ਵੇਚ ਕੇ ਮਦਦਗਾਰਾਂ ਲਈ ਦੇ ਦਿੱਤੀ। ਮੇਰੇ ਭੈਣੋ ਤੇ ਭਰਾਓ, ਮੈਂ ਆਪਣੇ ਹੱਥਾਂ ਨੂੰ ਦੂਜਿਆਂ ਦੀ ਮਦਦ ਲਈ ਕੀ ਕਰਨਾ ਆ?
ਬੋਲਣਾ।
ਹਾਂ, ਮੈਂ ਆਪਣੇ ਬੰਦ ਹੱਥਾਂ ਨੂੰ ਪਰਮੇਸ਼ਰ ਦੇ ਕੰਮ ਲਈ, ਪਰਮੇਸ਼ਰ ਦੇ ਲੋਕਾਂ ਦੀ ਆਤਮਿਕ ਉੱਨਤੀ ਦੇ ਲਈ, ਕਲੀਸਿਆ ਦੇ ਵਾਧੇ ਦੇ ਲਈ ਔਰ ਦੂਜਿਆਂ ਨੂੰ ਉਤਸ਼ਾਹ ਕਰਨ ਦੇ ਲਈ, ਦੂਜੇ ਨੂੰ ਵਿਸ਼ਵਾਸ ਵਿੱਚ ਵਧਾਉਣ ਦੇ ਲਈ ਆਪਣੇ ਹੱਥਾਂ ਨੂੰ ਕੀ ਕਰਨਾ ਆ? ਖੋਲ੍ਹਣਾ ਆ। ਅਸੀਂ ਕਹਿ ਸਕਦੇ ਹਾਂ, ਪਰਮੇਸ਼ਰ ਮੇਰੇ ਹੱਥਾਂ ਨੂੰ ਮਜ਼ਬੂਤ ਕਰ ਕਿ ਮੈਂ ਦੂਜਿਆਂ ਦੇ ਲਈ ਕੀ ਹੋ ਸਕਾਂ? ਮਦਦਗਾਰ ਬਣ ਸਕਾਂ। ਪ੍ਰਭੂ ਮੈਨੂੰ ਕੰਮ ਦੇ, ਪ੍ਰਭੂ ਮੇਰੇ ਕੰਮ 'ਚ ਆਸ਼ੀਸ਼ ਦੇ ਕਿ ਮੈਂ ਕੰਮ ਕਰਕੇ ਦੂਜਿਆਂ ਦੀ ਮਦਦ ਕਰ ਸਕਾਂ। ਪੌਲਸ ਨੇ ਆਖਿਆ, ਮੈਂ ਕਿਸੇ ਦੇ ਸੋਨੇ ਚਾਂਦੀ ਦਾ ਕੀ ਨਹੀਂ ਕੀਤਾ? ਲਾਲਚ ਨਹੀਂ ਕੀਤਾ। ਮੈਂ ਕਿਸੇ ਉੱਤੇ ਭਾਰੂ ਨਹੀਂ ਹੋਇਆ। ਮੈਂ ਆਪਣੀਆਂ ਅਤੇ ਦੂਜਿਆਂ ਦੀਆਂ ਮਿਹਨਤ ਕਰਕੇ ਲੋੜਾਂ ਨੂੰ ਕੀ ਕੀਤਾ? ਪੂਰਿਆਂ ਕੀਤਾ। ਉਹ ਸੈਲਫ ਡਿਪੈਂਡ, ਉਹ ਆਪ ਮਿਹਨਤ ਕਰਕੇ ਦੂਜਿਆਂ ਦੀ ਕੀ ਕਰਦੇ ਪਏ ਸੀ? ਮਦਦ ਕਰ ਸਕਦੇ। ਬਰਨਾਬਾਸ ਉਹਨਾਂ ਦੇ ਨਾਲ ਹੀ ਸੀ।
ਔਰ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਪੜ੍ਹਦੇ ਹਾਂ, ਮੇਰੇ ਨਾਲ ਦੇਖੀਏ ਅੰਤਾਕੀਆ ਦੀ ਕਲੀਸਿਆ ਨੇ ਕੀ ਕੀਤਾ ਜ਼ਰੂਰਤਮੰਦ ਯਹੂਦੀਆਂ ਦੀ ਮਦਦ ਕਰਨ ਦੇ ਲਈ। ਰਸੂਲਾਂ ਦੇ ਕਿਤਾਬ ਗਿਆਰਾਂ ਅਧਿਆਏ ਉਹਦੇ ਸਤਾਈ ਤੋਂ ਉਨੱਤੀ ਵਚਨ ਚ ਅਸੀਂ ਪੜ੍ਹਾਂਗੇ।
ਉਹਨਾਂ ਦਿਨਾਂ ਵਿੱਚ ਕਈ ਨਬੀ ਯਰੂਸ਼ਲਮ ਤੋਂ ਅੰਤਾਕੀਆ ਵਿੱਚ ਆਏ।
ਉਹਨਾਂ ਦਿਨਾਂ ਵਿੱਚ ਬਹੁਤ ਸਾਰੇ ਨਬੀ ਯਰੂਸ਼ਲਮ ਤੋਂ ਅੰਤਾਕੀਆ ਵਿੱਚ ਆਏ।
ਇੱਕ ਨੇ ਉਹਨਾਂ ਵਿੱਚੋਂ, ਜਿਹਦਾ ਨਾਮ ਅਗਬੁਸ ਸੀ, ਉੱਠ ਕੇ ਆਤਮਾ ਦੇ ਰਾਹੀਂ ਇਹ ਪਤਾ ਦਿੱਤਾ
ਹਾਂਜੀ, ਇੱਕ ਨਬੀ ਸੀ ਔਰ ਜਿਹਦਾ ਨਾਮ ਕੀ ਸੀਗਾ? ਅਗਬੁਸ ਸੀ। ਉਹਨੇ ਉੱਠ ਕੇ ਆਤਮਾ ਦੇ ਦੁਆਰਾ ਇੱਕ ਭਵਿੱਖਬਾਣੀ ਕੀਤੀ ਅਤੇ ਆਖਿਆ ਬਈ ਇਹ ਜਿਹੜਾ ਸਮਾਂ ਚੱਲ ਰਿਹਾ ਹੁਣ ਕੀ ਪੈਣ ਵਾਲਾ ਆ? ਅਕਾਲ ਪੈਣ ਵਾਲਾ ਹੈ। ਹਾਂਜੀ, ਜਦੋਂ ਇਹ ਗੱਲ ਕਲੀਸਿਆ ਨੇ ਸੁਣੀ,
ਜੋ ਸਾਰੀ ਦੁਨੀਆ ਵਿੱਚ ਵੱਡਾ ਕਾਲ ਪਵੇਗਾ, ਜਿਹੜਾ ਕਲੌਦੀਉਸ ਦੇ ਸਮੇਂ ਵਿੱਚ ਪੈ ਗਿਆ।
ਹਾਂ ਹਾਂ
ਅਤੇ ਚੇਲਿਆਂ ਵਿੱਚੋਂ ਹਰੇਕ ਨੇ ਆਪੋ ਆਪਣੀ ਪਹੁੰਚ ਦੇ ਅਨੁਸਾਰ ਉਹਨਾਂ ਭਾਈਆਂ ਦੀ ਮਦਦ ਲਈ ਜਿਹੜੇ ਯਹੂਦੀਆ ਵਿੱਚ ਰਹਿੰਦੇ ਸਨ, ਕੁਝ ਘੱਲਣ ਦੀ ਦਲੀਲ ਕੀਤੀ।
ਹਾਂ, ਇੱਥੇ ਲਿਖਿਆ ਆ ਬਰਨਾਬਾਸ ਅੰਤਾਕੀਆ ਚ ਗਿਆ, ਉੱਥੇ ਅੰਤਾਕੀਆ ਦੀ ਕਲੀਸਿਆ ਚ ਰਿਹਾ, ਉੱਥੇ ਹੀ ਪੌਲਸ ਸੀਗਾ, ਉਹਨਾਂ ਨੇ ਰਲ ਕੇ ਸੇਵਾ ਕੀਤੀ। ਔਰ ਅਸੀਂ ਦੇਖਦੇ ਹਾਂ ਕਿ ਕਲੀਸਿਆ ਨੇ, ਅੰਤਾਕੀਆ ਦੀ ਕਲੀਸਿਆ ਜਦੋਂ ਉੱਥੇ ਬਣ ਗਈ, ਉਹਨਾਂ ਵਿੱਚ ਇੱਕ ਨਬੀ ਨੇ ਦੱਸਿਆ ਵੀ ਇਸ ਤਰ੍ਹਾਂ ਹੋਣ ਵਾਲਾ ਆ, ਕਈ ਸਾਲਾਂ ਦਾ ਸਮਾਂ ਲੱਗੇ ਹੋਏ ਹੋਗਾ ਬਈ ਉੱਥੇ ਕਲੀਸਿਆ ਖੜੀ ਹੋਣ ਨੂੰ। ਔਰ ਉੱਥੇ ਕਲੀਸਿਆ ਦੇ ਭੈਣ ਭਰਾਵਾਂ ਨੇ ਫੈਸਲਾ ਲਿਆ ਬਈ ਯਹੂਦੀਆਂ ਦੇ ਜਿਹੜੇ ਕਮਜ਼ੋਰ ਭਰਾ ਆ, ਵਿਸ਼ਵਾਸੀ ਹੈ, ਉਹਨਾਂ ਦੀ ਮਦਦ ਲਈ ਸਾਡੀ ਕਲੀਸਿਆ ਨੂੰ ਕੁਝ ਭੇਜਣਾ ਚਾਹੀਦਾ ਆ। ਤਾਂ ਲਿਖਿਆ ਚੇਲਿਆਂ ਨੇ ਆਪਣੀ ਵਿੱਤ ਦੇ ਅਨੁਸਾਰ, ਆਪਣੀ ਪਹੁੰਚ ਦੇ ਅਨੁਸਾਰ ਆਪਣੀਆਂ ਜੇਬਾਂ ਨੂੰ, ਆਪਣੇ ਹੱਥਾਂ ਨੂੰ ਢਿੱਲਾ ਕੀਤਾ ਅਤੇ ਉਹ ਪੈਸਾ ਇਕੱਠਾ ਕਰਕੇ ਬਰਨਾਬਾਸ ਅਤੇ ਪੌਲਸ ਦੇ ਹੱਥ ਵਿੱਚ ਭੇਜਿਆ ਤੇ ਉਹਨਾਂ ਆਖਿਆ ਜਾਓ ਬਈ ਮੇਰੇ ਭਰਾਵੋ, ਜਾ ਕੇ ਯਹੂਦੀਆਂ ਦੇ ਵਿਸ਼ਵਾਸੀ ਭੈਣ ਭਰਾਵਾਂ ਨੂੰ ਕੀ ਕਰਕੇ ਆਓ, ਦੇ ਕੇ ਆਓ। ਤੀਜਾ ਜਿਹੜਾ ਕਦਮ ਵਿਸ਼ਵਾਸੀਆਂ ਨੂੰ ਆਪਾਂ ਦੇਖ ਰਹੇ ਹਾਂ, ਮੁਸ਼ਕਲ ਹਾਲਾਤਾਂ ਵਿੱਚ ਸਾਨੂੰ ਇੱਕ ਦੂਜੇ ਲਈ ਕੀ ਹੋਣਾ ਆ? ਮਦਦਗਾਰ ਹੋਣਾ ਆ। ਜੇ ਅਸੀਂ ਮਦਦ ਕਰਨ ਵਾਲੇ ਵਿਸ਼ਵਾਸੀ ਹਾਂ, ਦੂਜਿਆਂ ਦੀ ਮਦਦ ਕਰਦੇ ਹਾਂ, ਪੀੜਾ ਸਹਿੰਦੇ ਹਾਂ, ਦਰਦ ਸਹਿੰਦੇ ਹਾਂ, ਤਾਂ ਪਰਮੇਸ਼ਰ ਉਹਦਾ ਕੀ ਦੇਗਾ? ਸਾਨੂੰ ਫਲ ਦੇਗਾ। ਔਰ ਬਾਈਬਲ ਦੇ ਵਿੱਚ ਲਿਖਿਆ ਆ ਪਹਿਲਾ ਕੁਰਿੰਥੀਆਂ ਪੰਦਰਾਂ ਦਾ ਅਠਵੰਜਾ ਵਚਨ ਚ ਕਹਿੰਦਾ ਯਿਸੂ ਮਸੀਹ ਦੇ ਵਿੱਚ ਕੀਤੀ ਗਈ ਸਾਡੀ ਮਿਹਨਤ ਥੋਥੀ ਨਹੀਂ ਹੈ। ਪੜ੍ਹੀਏ ਅਠਵੰਜਾ ਵਚਨ।
ਸੋ ਹੇ ਮੇਰੇ ਪਿਆਰੇ ਭਰਾਵੋ, ਤੁਸੀਂ ਅਸਥਿਰ ਅਤੇ ਅਡੋਲ ਹੋਵੋ
ਹੇ ਮੇਰੇ ਪਿਆਰੇ ਭਰਾਵੋ, ਤੁਸੀਂ ਅਸਥਿਰ ਅਤੇ ਅਡੋਲ ਹੋਵੋ,
ਅਤੇ ਪ੍ਰਭੂ ਦੇ ਕੰਮ ਵਿੱਚ ਸਦਾ ਵਧਦੇ ਜਾਓ,
ਪ੍ਰਭੂ ਦੇ ਕੰਮ ਵਿੱਚ ਸਦਾ ਵਧਦੇ ਜਾਓ।
ਕਿਉਂ ਜੋ ਤੁਸੀਂ ਜਾਣਦੇ ਹੋ
ਤੁਸੀਂ ਜਾਣਦੇ, ਹਾਂਜੀ ਦੇਖੋ ਧਿਆਨ ਦਿਓ, ਵਿਸ਼ਵਾਸੀ ਜਾਣਦੇ ਆ, ਕਹਿੰਦਾ ਤੁਸੀਂ ਜਾਣਦੇ ਹੋ
ਜੋ ਪ੍ਰਭੂ ਵਿੱਚ ਤੁਹਾਡੀ ਮਿਹਨਤ ਥੋਥੀ ਨਹੀਂ ਹੈ,
ਪ੍ਰਭੂ ਵਿੱਚ ਕੀਤੀ ਗਈ ਮਿਹਨਤ, ਕਿਸੇ ਦੀ ਮਦਦ, ਕਿਸੇ ਦੀ ਸਹਾਇਤਾ ਜੇ ਤੁਸੀਂ ਕਰਨ ਦੇ ਲਈ ਮਿਹਨਤ ਕਰ ਰਹੇ ਆ ਤਾਂ ਉਹ ਮਿਹਨਤ ਕੀ ਨਹੀਂ ਹੈਗੀ ਬਈ, ਪ੍ਰਭੂ ਦਾ ਫਲ ਦੇਗਾ।
ਥੋਥੀ ਨਹੀਂ ਹੈ।
ਪ੍ਰਭੂ ਤਾਂ ਸਾਨੂੰ ਇਨਾਮ ਦੇਗਾ, ਪ੍ਰਭੂ ਉਹਦੇ ਲਈ ਸਾਡੀ ਮਦਦ ਕਰੇਗਾ। ਜਦੋਂ ਤੁਸੀਂ ਕਲੀਸਿਆ ਦੇ ਵਿੱਚ ਕਿਸੇ ਭੈਣ ਭਰਾ ਦੇ ਲਈ ਖੜੇ ਹੁੰਦੇ ਆ, ਪ੍ਰਭੂ ਯਿਸੂ ਮਸੀਹ ਨੇ ਤਾਂ ਇਸ ਤਰ੍ਹਾਂ ਵੀ ਆਖਿਆ ਕਿ ਜੇਕਰ ਕੋਈ ਤੁਹਾਨੂੰ ਇੱਕ ਕਟੋਰਾ ਪਾਣੀ ਦਾ ਵੀ ਪਿਆਉਂਦਾ, ਉਹ ਇਸ ਦਾ ਅਜਰ,
ਨਹੀਂ ਖੋਵੇਗਾ।
ਜੇ ਅਸੀਂ ਉਸ ਤੋਂ ਵੱਧ ਕਰਦੇ ਹਾਂ ਤਾਂ ਪ੍ਰਭੂ ਸਾਨੂੰ ਕੀ ਕੁਝ ਨਹੀਂ ਦੇਗਾ। ਇਸ ਲਈ ਬਰਨਾਬਾਸ ਨੇ ਪ੍ਰਭੂ ਦੇ ਲੋਕਾਂ ਦੀ ਮਦਦ ਲਈ ਆਪਣੇ ਆਪ ਨੂੰ ਲਿਆਂਦਾ। ਬਰਨਾਬਾਸ ਨੇ ਅੰਤਾਕੀਆ ਦੀ ਕਲੀਸਿਆ ਦੀ ਮਦਦ ਕੀਤੀ, ਅੰਤਾਕੀਆ ਦੀ ਕਲੀਸਿਆ ਨੇ ਯਹੂਦੀਆ ਦੇ ਵਿਸ਼ਵਾਸੀਆਂ ਦੀ ਮਦਦ ਕੀਤੀ। ਪੌਲਸ ਕਹਿੰਦਾ ਮੈਂ ਆਪਣੀਆਂ ਤੇ ਦੂਜਿਆਂ ਦੀਆਂ ਲੋੜਾਂ ਪੂਰੀਆਂ ਕੀਤੀਆਂ। ਇਹਦਾ ਮਤਲਬ ਉਹ ਇੱਕ ਦੂਜੇ ਦੀ ਦੁੱਖ ਸੁੱਖ ਵਿੱਚ ਕੀ ਕਰ ਰਹੇ ਸੀਗੇ? ਤਦੇ ਤਾਂ ਉਹ ਵੱਧਦੇ ਗਏ। ਅੱਜ ਜੇ ਅਸੀਂ ਵੱਧ ਨਹੀਂ ਰਹੇ, ਅੱਜ ਸਾਡੇ ਵਿੱਚ ਪ੍ਰੋਬਲਮ ਹੈ ਤੇ ਇਹੀ ਤਾਂ ਹੈ। ਅਸੀਂ ਕਹਿੰਦੇ ਹਾਂ ਜਿਹੜਾ ਕਸ਼ਟ ਪਿਆ ਇਹਦੇ ਘਰ ਪਿਆ, ਸਾਡੇ ਥੋੜ੍ਹੀ ਪਿਆ। ਔਰ ਸਾਨੂੰ ਇੱਕ ਦੂਜੇ ਦੀ ਮਦਦ ਲਈ ਹਮੇਸ਼ਾ ਅੱਗੇ ਆਉਣਾ ਚਾਹੀਦਾ, ਜਿੰਨੀ ਵੀ ਕਰ ਸਕਦੇ ਹਾਂ, ਜਿੰਨੀ ਵੀ ਸਾਤੋਂ ਹੋ ਸਕਦੀ ਹੈ। ਬਾਈਬਲ ਕਹਿੰਦੀ ਦਿਓ ਤਾਂ ਤੁਹਾਨੂੰ ਦਿੱਤਾ। ਹਾਂ, ਕੱਲਾ ਚਰਚ ਵਿੱਚ ਨਹੀਂ, ਜ਼ਰੂਰਤਮੰਦਾਂ ਨੂੰ ਦਿਓ, ਉਹਨਾਂ ਨੂੰ ਦਿਓ ਜਿਹੜੇ ਤੁਹਾਨੂੰ ਲੱਗਦਾ ਵੀ ਇਹਨੂੰ ਦੇਣਾ ਚਾਹੀਦਾ ਆ, ਇਹਦੀ ਮਦਦ ਦੀ ਲੋੜ ਹੈ। ਸਾਨੂੰ ਪਤਾ ਹੁੰਦਾ ਕਿ ਇਹਦੀ ਮਦਦ ਦੀ ਲੋੜ ਹੈ, ਪਰ ਅਸੀਂ ਕਰਨਾ ਅਸੀਂ ਕਰਨਾ ਪ੍ਰਭੂ ਦਾ ਦਾਸ ਯਾਕੂਬ ਕਹਿੰਦਾ ਜੇ ਤੈਨੂੰ ਪਤਾ ਵੀ ਤੈਨੂੰ ਭਲਾ ਕਰਨਾ ਚਾਹੀਦਾ ਪਰ ਤੂੰ ਭਲਾ ਤਾਂ ਤੂੰ ਪਾਪ ਕਰਦਾ ਆ।
ਨਹੀਂ ਕਰਦਾ,
ਤੂੰ ਕੀ ਕਰ ਰਿਹਾ ਆ?
ਪਾਪ ਕਰ ਰਿਹਾ।
ਸਾਨੂੰ ਪਤਾ ਆ ਕਿਸੇ ਗਰੀਬ ਬੱਚਾ ਜਾ ਰਿਹਾ, ਉਹਦੇ ਪੈਰਾਂ 'ਚ ਚੱਪਲ ਹੈ ਨਹੀਂ, ਚੱਪਲ ਦੇਣੀ ਚਾਹੀਦੀ ਹੈ। ਸਾਨੂੰ ਪਤਾ ਕੋਈ ਭੁੱਖਾ ਨੰਗਾ ਬੈਠਾ, ਉਹਨੂੰ ਕੱਪੜੇ ਦੀ ਲੋੜ ਹੈ, ਭੋਜਨ ਦੀ ਲੋੜ ਹੈ, ਪਰ ਅਸੀਂ ਮੂੰਹ ਘੁਮਾ ਕੇ ਲੰਘ ਜਾਂਦੇ ਹਾਂ, ਲੰਘ ਜਾਂਦੇ ਹਾਂ। ਮੇਰੇ ਅਜ਼ੀਜ਼ੋ, ਅਸੀਂ ਇੱਕ ਦੂਜੇ ਨੂੰ ਉਤਸ਼ਾਹ ਕਰ ਸਕਦੇ ਹਾਂ ਇੱਕ ਦੂਜੇ ਦੀ ਮਦਦ ਕਰਕੇ। ਮੈਨੂੰ ਦੂਜਿਆਂ ਦੀ ਮਦਦ ਲਈ ਆਪਣੇ ਹੱਥਾਂ ਨੂੰ ਢਿੱਲੇ ਕਰਨਾ।